ਸ਼ਲੋਕ ਮਹੱਲਾ ਚੌਥਾ ਸਤਿਗੁਰ ਸੇਵਨ ਸੇਵਡ ਭਾਗੀ ਸੱਚਾ ਸ਼ਬਦ ਜਿੰਨਾ ਏਕ ਲਿਵ ਲਾਗੀ ਗ੍ਰਹਿ ਕਟੰਬ ਮਹਿ ਸਹਿਜ ਸਮਾਦੀ ਨਾਨਕ ਨਾਮ ਰੱਤੇ ਸੇ ਸੱਚੇ ਬੈਰਾਗੀ ਮਹੱਲਾ ਚੌਥਾ ਗਣ ਤੈ ਸੇਵਨਾ ਹੋਵੇ ਕੀਤਾ ਥਾਏ ਨਾ ਪਾਏ ਸ਼ਬਦੈ ਸਾਧਨਾ ਆਇਉ ਸੱਚ ਨਾ ਲੱਗੋ ਭਾਉ ਸਤਿਗੁਰ ਪਿਆਰਾ ਨਾ ਲੱਗੇ ਮਾਨਹ ਤੇ ਆ ਵੈ ਜਾਏ ਜੇ ਇੱਕ ਵਿਖ ਅਗਾਹਾਂ ਭਰੇ ਤਾਂ 10 ਵਿਖਾਂ ਪਛਾਹਾਂ ਜਾਏ ਸਤਿਗੁਰ ਕੀ ਸੇਵਾ ਚੱਕਰੀ ਜੇ ਚੱਲਹਿ ਸਤਿਗੁਰ ਭਾਏ ਆਪ ਗੁਆਏ ਸਤਿਗੁਰੂ ਨੂੰ ਮਿਲੈ ਸਹਜੇ ਰਹੇ ਸੁਮਾਏ ਨਾਨਕ ਤਿੰਨਾ ਨਾਮ ਨਾ ਬਿਸਰੈ ਸੱਚੇ ਮੇਲ ਮਲਾਏ ਪੌੜੀ ਖਾਨ ਮਲੂਕ ਕਹਾਂਏ ਦੇ ਕੋ ਰਹਿਣ ਨਾ ਪਾਈ ਗੜ ਮੰਦਰ ਗੱਜ ਗੀਰੀਆਂ ਕਿਛ ਸਾਥ ਨਾ ਜਾਈ ਸੋਏ ਨ ਸਾਖਤ ਪਾਉਣ ਵੇਗ ਧ੍ਰਿਗ ਧ੍ਰਿਗ ਚਤਰਾਈ ਛੱਤੀ ਅੰਮ੍ਰਿਤ ਪ੍ਰਕਾਰ ਕਰਹਿ ਬਹੁ ਮੈਲ ਵਧਾਈ ਨਾਨਕਿਉ ਦੇਵੈ ਤਿਸਹਿ ਨ ਜਾਣਨੀ ਮਨ ਮੁਖ ਦੁਖ ਪਾਈ ਸ਼ਲੋਕ ਮਹੱਲਾ ਤੀਜਾ ਪੜ ਪੜ ਪੰਡਤ ਮੋਨੀ ਥੱਕੇ ਦੇਸ ਅੰਤਰ ਭਾਵ ਥੱਕੇ ਭੇਖ ਧਾਰੀ ਦੂਜੇ ਭਾਏ ਨਾਉ ਕਦੇ ਨਾ ਪਾਏ ਨ ਦੁੱਖ ਲਾਗਾ ਅਤ ਭਾਰੀ ਮੂਰਖ ਅੰਦੇ ਤਰੇ ਗੁਣ ਸੇਵਹਿ ਮਾਇਆ ਕੈ ਬਿਵਹਾਰੀ ਅੰਦਰ ਕਪਟ ਕੁਦਰ ਭਰਨ ਕੈ ਤਾਈ ਪਾਠ ਪੜਹਿ ਗਵਾਰੀ ਸਤਗੁਰ ਸੇਵੇ ਸੋ ਸੁਖ ਪਾਏ ਜਿਨ ਹਉ ਮੈਂ ਵਿੱਚੋਂ ਮਾਰੀ ਨਾਨਕ ਪੜਨਾ ਗੁਨਨਾ ਇਕ ਨਾਉ ਹੈ ਬੂਝੈ ਕੋ ਵੀ ਚਾਰੀ ਮਹੱਲਾ ਤੀਜਾ ਨਾਗੇ ਆਵਣਾ ਨਾਗੇ ਜਾਣਾ ਹਰ ਹੁਕਮ ਪਾਇਆ ਕਿਆ ਕੀਜੈ ਜਿਸ ਕੀ ਵਸਤ ਸੋਈ ਲੈ ਜਾਏਗਾ ਰੋਸ ਕਿਸੈ ਸਿਓ ਕੀਜੈ ਗੁਰਮੁਖ ਹੋਐ ਸੋ ਬਾਣਾ ਮੰਨੇ ਸਹਜੇ ਹਰ ਰਸ ਪੀਜੈ ਨਾਨਕ ਸੁਖਦਾਤਾ ਸਦਾ ਸਲਾਹਯੋ ਰਸ ਨਾਮ ਰਵੀਜੈ ਪੌੜੀ ਗੜ ਕਾਆਂ ਸ਼ਿੰਗਾਰ ਬਹੁ ਭਾਂਤ ਬਣਾਈ ਰੰਗ ਪਰੰਗ ਕਤੀਫਿਆ ਪਹਿਰਹਿ ਧਰਮ ਆਈ ਲਾਲ ਸੁਪੇਦ ਦੁਲੀਚਿਆ ਬਹੁ ਸਬਾ ਬਣਾਈ ਦੁਖ ਖਾਣਾ ਦੁਖ ਭੋਗਣਾ ਗਰਬੈ ਗਰਬਾਈ ਨਾਨਕ ਨਾਮ ਨਾ ਚੇਤਿਓ ਅੰਤਲੇ ਛੁਡਾਈ ਸ਼ਲੋਕ ਮਹੱਲਾ ਤੀਜਾ ਸਹਜੇ ਸੁਖ ਸੁਤੀ ਸ਼ਬਦ ਸਮਾਏ ਆਪੇ ਪ੍ਰਭ ਮੇਲ ਲਈ ਗਲ ਲਾਏ ਦੁਬਦਾ ਚੂਕੀ ਸਹਜ ਸੁਪਾਏ ਅੰਤਰ ਨਾਮ ਵਸਿਆ ਮਨ ਆਏ ਸੇ ਕੰਠ ਲਾਏ ਜੇ ਭਨ ਕੜਾਏ ਨਾਨਕ ਜੋ ਧੁਰ ਮਿਲੇ ਸੇ ਹੁਣ ਆਣ ਮਲਾਈ ਮਹਲਾ ਤੀਜਾ ਜਿਨਨੀ ਨਾਮ ਵਿਸਾਰਿਆ ਕਿਆ ਜਪ ਜਾਪਹਿ ਹੋਰ ਵਿਸਟਾ ਅੰਦਰ ਕੀਟ ਸੇ ਮੁਠੇ ਧੰਦਾ ਚੋਰ ਨਾਨਕ ਨਾਮ ਨਾ ਵੀਸਰੈ ਝੂਠੇ ਲਾਲਚ ਹੋਰ ਪੌੜੀ ਨਾਮ ਸਲਾਹਣ ਨਾਮ ਮਨ ਅਸਰ ਜਗ ਸੋਈ ਹਿਰਦੈ ਹਰ ਹਰ ਚਿਤ ਵੈ ਦੂਜਾ ਨਹੀਂ ਕੋਈ ਰੋਮ ਰੋਮ ਹਰ ਉੱਚੜਾ ਖਿਨ ਖਿਨ ਹਰ ਸੋਈ ਗੁਰਮੁਖ ਜਨਮ ਸਕਾਰ ਥਾ ਨਿਰਮਲ ਮਲ ਕੋਈ ਨਾਨਕ ਜੀਵਨ ਦਾ ਪੁਰਖ ਧਿਆਇਆ ਅਮਰਾ ਪਦ ਹੋਈ ਸ਼ਲੋਕ ਮਹੱਲਾ ਤੀਜਾ ਜਿਨਹੀ ਨਾਮ ਵਸਾਰਿਆ ਬਹੁ ਕਰਮ ਕਮਾਵਹਿ ਹੋਰ ਨਾਨਕ ਜੰਪੁਰ ਬੱਦੇ ਮਾਰਿਐ ਜਿਉ ਸੰਨੀ ਉੱਪਰ ਚੋਰ ਮਹੱਲਾ ਪੰਜਵਾਂ ਤਰਤ ਸੁਹਾਵੜੀ ਆਕਾਸ਼ ਸੁਹੰਦਾ ਜਪੰਦਿਆਂ ਹਰ ਨਾਮ ਨਾਨਕ ਨਾਮ ਮਹਿ ਹੂਣਿਆ ਤਿੰਨ ਤਨ ਖਾਵਹਿ ਕਾਉ ਪੌੜੀ ਨਾਮ ਸਲਾਹਨ ਭਾਉ ਕਰ ਨਿਜ ਮਹਿਲੀ ਵਾਸਾ ਓਏ ਬਹੁੜ ਜੂਨ ਨਾ ਆਮਨੀ ਫਿਰ ਹੋਏ ਨਾ ਬਨਾਸਾ ਹਰ ਸੇ ਤੀ ਰੰਗ ਰਾਵ ਰਹੇ ਸਭ ਸਾਸ ਗਰਾਸਾ ਹਰ ਕਾ ਰੰਗ ਕਦੇ ਨਾ ਉਤਰੈ ਗੁਰਮੁਖ ਪਰਗਾਸਾ ਓਏ ਕਿਰਪਾ ਕਰ ਕੈ ਮੇਲਿ ਅਨ ਨਾਨਕ ਹਰਿ ਪਾਸਾ ਸ਼ਲੋਕ ਮਹਲਾ 3 ਜਿਚਰਿ ਏਹ ਮਨ ਲਹਿਰੀ ਵਿਚ ਹੈ ਹਉਮੈ ਬਹੁਤ ਅਹੰਕਾਰ ਸ਼ਬਦੈ ਸਾਧਨਾ ਆਵੈ ਨਾਮ ਨ ਲਗੈ ਪਿਆਰ ਸੇਵਾ ਥਾਏ ਨ ਪਵੈ ਤਿਸ ਕੀ ਖਪਖਪ ਹੋਏ ਖੁਆਰ ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੇ ਉਤਾਰ ਸਤਿਗੁਰ ਕਾ ਭਾਣਾ ਮੰਨ ਲਏ ਸ਼ਬਦ ਰਖੈ ਔਰ ਧਾਰ ਮਹੱਲਾ ਤੀਜਾ ਸੋ ਜਪ ਤਪ ਸੇਵਾ ਚਾ ਕਰੀ ਜੋ ਖਸਮੈ ਭਾਵੇ ਆਪੇ ਬਖਸ਼ੇ ਮੇਲ ਲਏ ਆਪਤ গো ਆਵੇ ਮਿਲਿਆ ਕਦੀ ਨਾ ਵਿਛੜੈ ਜੋਤੀ ਜੋਤ ਮਲਾਵੇ ਨਾਨਕ ਗੁਰ ਪ੍ਰਸਾਦੀ ਸੋ 부ਝਸੀ ਜਿਸ ਆਪ 부ਝਾਵੇ ਪੌੜੀ ਸਭ ਕੋ ਲੇਖੇ ਵਿੱਚ ਹੈ ਮਨਮੁਖ ਅਹੰਕਾਰੀ ਹਰ ਨਾਮ ਕਦੇ ਨਾ ਚੇਤਈ ਜਮ ਕਾਲ ਸਿਰ ਮਾਰੀ ਪਾਪ ਵਿਕਾਰ ਮਨੂਰ ਸਭ ਲੱਦੇ ਬਹੁ ਭਾਰੀ ਮਾਰਗ ਬਿਖਮਡ ਰਾਮਣਾ ਕਿਉ ਤਰੀਐ ਤਾਰੀ ਨਾਨਕ ਗੁਰ ਰਾਖੇ ਸੇ ਉੱबरे ਹਰ ਨਾਮ ਉਧਾਰੀ ਸਲੋਕ ਮਹਲਾ ਤੀਜਾ ਵਿਣ ਸਤਗੁਰ ਸੇਵੇ ਸੁਖ ਨਹੀਂ ਮਰ ਜਮੈ ਵਾਰ ਵਾਰ ਮੋਠ ਗੌਲੀ ਪਾਈਐ ਬਹੁ ਦੂਜੇ ਭਾਏ ਵਿਕਾਰ ਇੱਕ ਗੁਰ ਪ੍ਰਸਾਦੀ ਉੱਭਰੇ ਤਿਸ ਜਨ ਕੋ ਕਰਹਿ ਸਭ ਨਮ ਸ਼ਕਾਰ ਨਾਨਕ ਅਨੰਦਿਨ ਨਾਮ ਧਿਆਏ ਤੋ ਅੰਤਰ ਜਿਤ ਪਾਵਹਿ ਮੂਖ ਦੁਆਰ ਮਹੱਲਾ ਤੀਜਾ ਮਾਇਆ ਮੋਹਿ ਵਿਸਾਰਿਆ ਸਚ ਮਰਨਾ ਹਰ ਨਾਮ ਤੰਦਾ ਕਰਤਿਆ ਜਨਮ ਗਇਆ ਅੰਦਰ ਦੁਖ ਸਹਾਮ ਨਾਨਕ ਸਤਗੁਰ ਸੇਵ ਸੁਖ ਪਾਇਆ ਜਿਨ ਪੂਰਬ ਲਿਖਿਆ ਕ੍ਰਾਮ ਪੌੜੀ ਲੇਖਾ ਪੜੀਐ ਹਰ ਨਾਮ ਫਿਰ ਲੇਖ ਨਾ ਹੋਈ ਪੁੱਛ ਨਾ ਸਕੈ ਕੋਇ ਹਰ ਦਰ ਸਦ ਢੋਈ ਜਮ ਕਾਲ ਮਿਲੈ ਦੇ ਭੇਟ ਸੇਵਕ ਨਿਤ ਹੋਈ ਪੂਰੇ ਗੁਰ ਤੇ ਮਹਿਲ ਪਾਇਆ ਪਤ ਪ੍ਰਗਟ ਲੋਈ ਨਾਨਕ ਆਨਹਦ ਧੁਨੀ ਦਰਵਾਜੇ ਦੇ ਮਿਲਿਆ ਹਰ ਸੋਈ ਸ਼ਲੋਕ ਮਹੱਲਾ ਤੀਜਾ ਗੁਰ ਕਾ ਕਹਿਆ ਜੇ ਕਰੇ ਸੁਖੀ ਹੂੰ ਸੁਖ ਸਾਰ ਗੁਰ ਕੀ ਕਰਨੀ ਭਉ ਕੱਟੀਐ ਨਾਨਕ ਪਾਵੈ ਪਾਰ ਮਹੱਲਾ ਤੀਜਾ ਸੱਚ ਪ੍ਰਾਣਾ ਨਾ ਥੀਐ ਨਾਮ ਨਾ ਮੈਲਾ ਹੋਇ ਗੁਰ ਕੈ ਭਾਣੈ ਜੀ ਚੱਲੈ ਬਹੁੜ ਨ ਆਵਣ ਹੋਇ ਨਾਨਕ ਨਾਮ ਵਸਾਰਿਆ ਆਵਣ ਜਾਣਾ ਦੁਇ ਪੌੜੀ ਮੰਗਤ ਜਨ ਜਾਚੈ ਦਾਨ ਹਰ ਦੇਹੁ ਸੁਭਾਏ ਹਰ ਦਰਸ਼ਨ ਕੀ ਪਿਆਸ ਹੈ ਦਰਸ਼ਨ ਤ੍ਰਿਪਤਾਇ ਖਿਨ ਪਲ ਘੜੀ ਨਾ ਜੀਵਾਂ ਬਿਨ ਦੇਖੇ ਮਰਾਂ ਮਾਏ ਸਤਿਗੁਰ ਨਾਲ ਦਿਖਾਲਿਆ ਰਬ ਰਹਿਆ ਸਭ ਥਾਂਇ ਸੁੱਤਿਆਂ ਆਪ ਉਠਾਲ ਦੇ ਨਾਨਕ ਲਿਵ ਲਾਇ ॥ ਸ਼ਲੋਕ ਮਹਲਾ 3 ਜਾ ਮਨ ਮੁਖ ਬੋਲ ਨਾ ਜਾਣਨੀ ਓਨਾ ਅੰਦਰ ਕਾਮ ਕ੍ਰੋਧ ਅਹੰਕਾਰ ਕਾਉ ਕੋ ਤਾਉ ਨਾ ਜਾਣਨੀ ਸਦਾ ਚਿਤ ਮਹਿ ਬੇਕਾਰ ਦਰਗਾਹ ਲੇਖਾ ਮੰਗੀਐ ਉਥੈ ਹੋਏ ਕੂੜਿਆਰ ਆਪੇ ਸਿਟ ਉਪਾਇਨ ਆਪ ਕਰੇ ਵਿਚਾਰ ਨਾਨਕ ਕਿਸਨੋ ਆਖੀਐ ਸਭ ਵਰਤੈ ਆਪ ਸਚਿਆਰ ਮਹੱਲਾ ਤੀਜਾ ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ ਨਾਨਕ ਹਉ ਬਲੇਹਾਰੀ ਤਿਨ ਕੋ ਜਿਨ ਹਰਮਨ ਵਸਿਆ ਸੋਇ ਪੌੜੀ ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ ਨਿਤ ਜੀਵਨ ਕੋ ਚਿੱਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਉ ਮਾਇਆ ਹੀਰਿਆਣਿਆ ਜਮ ਕਾਲ ਨਿਹਾਲੇ ਸਾਸ ਆਵ ਘਟੈ ਬੇਤਾਲਿਆ ਨਾਨਕ ਗੁਰ ਸਰਨਾਈ ਉਪਰੇ ਹਰ ਗੁਰ ਰਖਵਾਲਿਆ ਸ਼ਲੋਕ ਮਹਲਾ 3 ਪੜ ਪੜ ਪੰਡਤਵਾਦ ਵਖਾਣ ਦੇ ਮਾਇਆ ਮੋਹ ਸਵਾਈ ਦੂਜੇ ਭਾਏ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ ਜਿਨ ਕੀਤੇ ਤਿਸੈ ਨਾ ਸੇਵਨੀ ਦੇਂਦਾ ਰ지ਕ ਸਮਾਏ ਜਮ ਕਾ ਪਾਹਾ ਗਲੋਂ ਨਾ ਕੱਟੀਐ ਫਿਰ ਫਿਰ ਆਵਹਿ ਜਾਏ ਜਿਨ ਕੋ ਪੂਰਬ ਲਿਖਿਆ ਸਤ ਗੁਰ ਮਿਲਿਆ ਤਿਨ ਆਏ ਅਨੰਦਿਨ ਨਾਮ ਧਿਆਇਂਦੇ ਨਾਨਕ ਸੱਚ ਸਮਾਏ ਮਹਲਾ ਤੀਜਾ ਸੱਚ ਵਣੰਜੈ ਸੱਚ ਸੀਮੰਦੀ ਜੇ ਗੁਰਮੁਖ ਪੈਰੀ ਪਾਏ ਨਾਨਕ ਗੁਰ ਕੈ ਪਾਣ ਜੀ ਚੱਲੈ ਸਹਜੇ ਸੱਚ ਸਮਾਏ ਪੌੜੀ ਆਸਾ ਵਿਕਯਤ ਦੁਖ ਕਣਾ ਮਨ ਮੁਖ ਚੇਤ ਲਾਇਆ ਗੁਰਮੁਖ ਭਏ ਨਰਾਸ ਪਰਮ ਸੁਖ ਪਾਇਆ ਵਿਚੇ ਗ੍ਰਹਿ ਉਦਾਸ ਅਲਿਪ ਪੱਲੇ ਬਲਾਇਆ ਉਨਾ ਸੋਗ ਬਿਜੋਗ ਨਾ ਵਿਆਪਈ ਹਰ ਭਾਣਾ ਪਾਇਆ ਨਾਨਕ ਹਰ ਸੀਤੀ ਸਦਾ ਰਵ ਰਹੇ ਧੁਰ ਲਏ ਮਲਾਇਆ ਸਲੋਕ ਮਹਲਾ ਤੀਜਾ ਪ੍ਰਾਈ ਅਮਾਨ ਕਿਉ ਰੱਖੀਐ ਦਿੱਤੀ ਹੀ ਸੁਖ ਹੋਏ ਗੁਰ ਕਾ ਸ਼ਬਦ ਗੁਰthੈ ਟਿਕੈ ਹੋਰthੈ ਪ੍ਰਗਟ ਨਾ ਹੋਏ ਅੰਨੇ ਵਸ ਮਾਨਕ ਪਇਆ ਘਰ ਘਰ ਵਿੱਚ ਚਣ ਜਾਏ ਉਨਾ ਪਰਖਣਾ ਆਵੇ ਅਡ ਨ ਪੱਲੈ ਪਾਏ ਜੇ ਆਪ ਪਰਖਣਾ ਆਵੇ ਤਾਂ 파ਰਖੀਆਂ ਥਾਮੋ ਲਿਓ ਪਰਖਾਏ ਜੇ ਉਸ ਨਾਲ ਚਿੱਤ ਲਾਏ ਤਾਂ ਵਤਲਹਿ ਨਉ ਨਿਦ ਪੱਲੈ ਪਾਏ ਘਰ ਹੁੰਦਾ ਧਨ ਜਗ ਭੁਖਾ ਮੋਆ ਬਿਨ ਸਤਗੁਰ ਸੋਜੀ ਨਾ ਹੋਏ ਸ਼ਬਦ ਸੀਤਲ ਮਨ ਤਨ ਵਸੈ ਤਿ ਤੈ ਸੋਗ ਵਜੋਗ ਨਾ ਕੋਏ ਵਸਤ ਪਰਾਈ ਆਪ ਗਰਭ ਕਰੇ ਮੂਰਖ ਆਪ ਗਣਾਈ ਨਾਨਕ ਬਿਨ ਬੂਝੇ ਕਿਨੈ ਨਾ ਪਾਇਉ ਫਿਰ ਫਿਰ ਆਵੇ ਜਾਏ ਮਹੱਲਾ ਤੀਜਾ ਮਨ ਅਨੰਦ ਭਇਆ ਮਿਲਿਆ ਹਰਪ੍ਰੀਤਮ ਸਰਸੇ ਸੱਜਣ ਸੰਤ ਪਿਆਰੇ ਜੋ ਧੁਰ ਮਿਲੇ ਨਾ ਵਿਛੜੈ ਕਬਹੂ ਜੇ ਆਪ ਮੇਲੇ ਕਰਤਾਰੇ ਅੰਤਰ ਸ਼ਬਦ ਰਵਿਆ ਗੁਰ ਪਾਇਆ ਸਗਲੇ ਦੂਖ ਨਵਾਰੇ ਹਰ ਸੁਖ ਦਾਤਾ ਸਦਾ ਸਲਾਹੀ ਅੰਤਰ ਰੱਖਾਂ ਉਰ ਧਾਰੇ ਮਨ ਮੁਖ ਤਿਨ ਕੀ ਵਿਖੀਲੀ ਕੇ ਕਰੇ ਜੇ ਸਚਿਆ ਸ਼ਬਦ ਸਵਾਰੇ ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ ਸਰਨਾਗਤ ਪਏ ਗੁਰ ਦਵਾਰੇ ਨਾਨਕ ਗੁਰਮੁਖ ਸੇ ਸੁਹੇਲੇ ਭਏ ਮੁਖ ਊਜਲ ਦਰਬਾਰੀ ਪੌੜੀ ਇਸਤਰੀ ਪੁਰਖ ਹੈ ਬਹੁ ਪ੍ਰੀਤ ਮੇਲ ਮੋਹ ਵਧਾਇਆ ਪੁੱਤਰ ਕਲਤਰ ਨਿਤ ਵੇਖੈ ਵਿਗਸੈ ਮੋਹਿ ਮਾਇਆ ਦੇਸ ਪਰਦੇਸ ਧਨ ਚਰਾਏ ਆਣ ਮੋਹਿ ਪਾਇਆ ਅੰਤ ਹੋਵੇ ਵੈਰ ਵਿਰੋਧ ਕੋ ਸਕੈ ਨਾ ਛਡਾਇਆ ਨਾਨਕ ਵਿਣ ਨਾਮ ਹੈ ਧ੍ਰਿਗ ਮੋਹ ਜਿਤ ਲੱਗ ਦੁਖ ਪਾਇਆ ਸਲੋਕ ਮਹਲਾ ਤੀਜਾ ਗੁਰਮਖੇ ਅੰਮ੍ਰਿਤ ਨਾਮ ਹੈ ਜਿਤ ਖਾਧੈ ਸਭ ਭੁਖ ਜਾਏ ਕ੍ਰਿਸ਼ਨਾ ਮੂਲ ਨਾ ਹੋਵੇ ਨਾਮ ਵਸੈ ਮਨ ਆਏ ਬਿਨ ਨਾਵੇਂ ਜੇ ਹੋਰ ਖਾਣਾ ਤਿਤ ਰੋਗ ਲੱਗੇ ਤਨ ਧਾਏ ਨਾਨਕ ਰਸ ਕਸ ਸ਼ਬਦ ਸਲਾਹਣਾ ਆਪੇ ਲਏ ਮਲਾਏ ਮਹਲਾ ਤੀਜਾ ਜੀਆ ਅੰਦਰ ਜੀਉ ਸ਼ਬਦ ਹੈ ਜਿਤ ਸਹਿ ਮੇਲਾਵਾ ਹੋਈ ਬਿਨ ਸ਼ਬਦੈ ਜਗ ਅਨੇਰ ਹੈ ਸ਼ਬਦੇ ਪ੍ਰਗਟ ਹੋਏ ਪੰਡਤ ਮੋਨੀ ਪਰ ਪੜਖ ਕੇ ਵੇਖ ਥੱਕੇ ਤਨ ਧੋਏ ਬਿਨ ਸ਼ਬਦੈ ਕਿਨੈ ਨਾ ਪਾਇਉ ਦੁਖੀਏ ਚੱਲੇ ਰੋਏ ਨਾਨਕ ਨਦਰੀ ਪਾਈਐ ਕਰਮ ਪ੍ਰਾਪਤ ਹੋਏ ਪਉੜੀ ਇਸਤਰੀ ਪੁਰਖੈ ਅਤਿ ਨੇਹ ਬਹਿ ਮੰਦ ਪਕਾਇਆ ਦਿਸਦਾ ਸਭ ਕਿਸ ਚੱਲਸੀ ਮੇਰੇ ਪ੍ਰਭ ਪਹਾਇਆ ਕਿਉ ਰਹੀਐ ਥਿਰ ਜਗ ਕੋ ਕੱਢੋ ਉਪਾਇਆ ਗੁਰ ਪੂਰੇ ਕੀ ਚਾ ਕਰੀ ਥਿਰ ਕੰਦ ਸਬਾਇਆ ਨਾਨਕ ਬਖਸ਼ ਮਲਾਇਨ ਹਰ ਨਾਮ ਸੁਮਾਇਆ ਸਲੋਕ ਮਹਲਾ ਤੀਜਾ ਮਾਇਆ ਮੋਹਿ ਵਿਸਾਰਿਆ ਗੁਰ ਕਾ ਭਉ ហេਤ ਅਪਾਰ ਲੋਭ ਲਹਿਰ ਸੁਧ ਮਤ ਗਈ ਸਚ ਨਾ ਲਗੈ ਪਿਆਰ ਗੁਰਮੁਖ ਜਿਨਾਂ ਸ਼ਬਦ ਮਨ ਵਸੈ ਦਰਗਾਹ ਮੂਖ ਦਵਾਰ ਨਾਨਕ ਆਪੇ ਮੇਲ ਲਈ ਆਪੇ ਬਖਸ਼ਣ ਹਾਰ ਮਹਲਾ ਚੌਥਾ ਨਾਨਕ ਜਿਸ ਬਿਨ ਘੜੀ ਨਾ ਜੀਵਣਾ ਵਿਸਰੇ ਸਰੈ ਨਾ ਬਿੰਦ ਤਿਸ ਸਿਉ ਕਿਉ ਮਨ ਰੂਸੀ ਐ ਜਿਸੈ ਹਮਾਰੀ ਚਿੰਦ ਮਹੱਲਾ ਚੌਥਾ ਸਾਹਮਣੇ ਆਇਆ ਚਿਮ ਚਿਮਾ ਹਰ ਗੁਰਮੁਖ ਨਾਮ ਧਿਆਇ ਦੁਖ ਭੁਖ ਕਾੜਾ ਸਭ ਚੁਕਾਏ ਸੀ ਮਿਹਉ ਉੱਠਾ ਸਹਿਬਰ ਲਾਏ ਸਭ ਧਰਤ ਪਈ ਹਰਿਆਵਲੀ ਅੰਨ ਜੰਮਿਆ ਬੋਹਲ ਲਾਏ ਹਰ ਅਕਿੰਤ ਬੁਲਾਵੇ ਕਿਰਪਾ ਕਰ ਹਰਿਆਪੇ ਪਾਵੈ ਥਾਂਇ ਹਰ ਕਿਸੈ ਧਿਆਵੋ ਸੰਤ ਜਨੋ ਜੋ ਅੰਤੇ ਲਏ ਛਡਾਏ ਹਰ ਕੀਰਤ ਭਗਤ ਆਨੰਦ ਹੈ ਸਦਾ ਸੁਖ ਵਸੈ ਮਨ ਆਏ ਜਿਨਾਂ ਗੁਰਮੁਖ ਨਾਮ ਅਰਾਧਿਆ ਤਿਨਾਂ ਦੁਖ ਭੁਖ ਲਹਿ ਜਾਏ ਜਨ ਨਾਨਕ ਤ੍ਰਿਪਤਾ ਗਾਏ ਗੁਣ ਹਰ ਦਰਸ਼ਨ ਦੇਹੁ ਸੁਭਾਏ ਪਉੜੀ ਗੁਰਪੂਰੇ ਕੀ ਦਾਤ ਨਿਤ ਦੇਵੈ ਚੜੈ ਸਵਾਈਆ ਤੁਸ ਦੇਵੈ ਆਪ ਦਇਾਲ ਨਾ ਛਪੈ ਛਪਾਈਆ ਹਿਰਦੈ ਕਵਲ ਪ੍ਰਗਾਸ ਹੁਨ ਮਨ ਲਿਵ ਲਾਈਆ ਜੇ ਕੋ ਕਰੇ ਉਸ ਦੀ ਰੀਸ ਸਿਰ ਛਾਈ ਪਾਈਆ ਨਾਨਕ ਅਪਣ ਕੋ ਏ ਨਾ ਸਕੈ ਪੂਰੇ ਸਤਗੁਰ ਕੀ ਵਡਿਆਈਆ ਸ਼ਲੋਕ ਮਹਲਾ 3 ਅਮਰ ਵੀ ਪ੍ਰਵਾਹ ਹੋ ਹੈ ਿਸ ਨਾਲ ਸਿਆਣਪ ਨਾ ਚੱਲਈ ਨਾ ਹੁਜਤ ਕਰਨੀ ਜਾਏ ਆਪ ਛੋੜ ਸਰਨਾਏ ਪਵੇ ਮੰਨ ਲਏ ਰਜਾਏ ਗੁਰਮੁਖ ਜਮ ਡੰਡ ਨਾ ਲੱਗੇ ਹਉ ਮੈਂ ਵਿੱਚੋਂ ਜਾਏ ਨਾਨਕ ਸੇਵਕ ਸੋਈ ਆਖੀਐ ਜੇ ਸੱਚ ਰਹੇ ਲਿਵ ਲਾਏ ਮਹੱਲਾ ਤੀਜਾ ਦਾਤ ਜੋਤ ਸਭ ਸੂਰਤ ਤੇਰੀ ਬਹੁਤ ਸਿਆਣ ਪਹਾਉ ਮੈਂ ਮੇਰੀ ਬਹੁ ਕਰਮ ਕਮਾਵਹਿ ਲੋਭ ਮੋਹ ਵਿਆਪੇ ਹਉ ਮੈਂ ਕਦੇ ਨਾ ਚੂਕੈ ਫੇਰੀ ਨਾਨਕ ਆਪ ਕਰਾਹਿ ਕਰਤਾ ਜੋ ਤਿਸ ਪਾਵੈ ਸਾਈ ਗੱਲ ਚੰਗੇਰੀ ਪੌੜੀ ਮਹੱਲਾ ਪੰਜਵਾਂ ਸੱਚ ਖਾਣਾ ਸੱਚ ਪਹਿਨਣਾ ਸੱਚ ਨਾਮ ਆਧਾਰ ਗੁਰਪੂਰੈ ਮੇ ਲਾਇਆ ਪ੍ਰਭ ਦੇਵਨ ਹਾਰ ਭਾਗ ਪੂਰਾ ਤਿੰਨ ਜਾਗਿਆ ਜਪਿਆ ਨਰੰਕਾਰ ਸਾਧੂ ਸੰਗਤ ਲਗਿਆ ਤਰਿਆ ਸੰਸਾਰ ਨਾਨਕ ਸਿਫਤ ਸਲਾਹਾ ਕਰ ਪ੍ਰਭ ਕਾਜੈ ਕਾਰ ਸਲੋਕ ਮਹਲਾ 5 ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੋਚਿ ਉਪਾਈ ਦੁਖ ਦਾਲਦ ਭਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇ ਵੋ ਕੰਥ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਘਰ ਮਹੱਲਾ ਪੰਜੁਆ ਉੱਠੇ ਮੇਗ ਸਹਾਵਣੇ ਹੁਕਮ ਕੀਤਾ ਕਰਤਾਰ ਰਿਜਕ ਉਪਾਇ ਉਹਨੇ ਅਗਲਾ ਠਾਂਡ ਪਈ ਸੰਸਾਰ ਤਨ ਮਨ ਹਰਿਆ ਹੋਇਆ ਸਿਮਰਤ ਅਗਮ ਅਪਾਰ ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਨਹਾਰ ਕੀਤਾ ਲੋੜ ਹੈ ਸੋ ਕਰਹਿ ਨਾਨਕ ਸਤ ਬਲਿਹਾਰ ਪੌੜੀ ਵੱਡਾ ਆਪ ਅਗੰਮ ਹੈ ਵੱਡੀ ਵਡਿਆਈ ਗੁਰ ਸ਼ਬਦੀ ਵੇਖ ਵਿਗਸਿਆ ਅੰਤਰ ਸ਼ਾਂਤ ਆਈ ਸਬੇ ਆਪੇ ਆਪ ਵਰਤਦਾ ਆਪੇ ਹੈ ਭਾਈ ਆਪ ਨਾਥ ਸਭ ਨਥੀਨ ਸਭ ਹੁਕਮ ਚਲਾਈ ਨਾਨਕ ਹਰ ਭਾਵੈ ਸੋ ਕਰੇ ਸਭ ਚੱਲੇ ਰਜਾਈ ਸੋਧਾ